ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਹੈ, ਉਹਦੀ ਜਿੱਤ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ, ਅਹੁਦੇਦਾਰਾਂ ਵਿੱਚ ਖੁਸ਼ੀ ਪਾਈ ਜਾ ਰਹੀ ਹੈ।
ਜਿੰਨਾ ਵੀ ਹੋ ਸਕਿਆ ਅਸੀਂ ਸੱਚ ਦੇ ਰਾਹ ਤੇ ਚੱਲ ਕੇ ਆਪਣੀ ਸੇਵਾ ਕਰਾਂਗੇ।
ਭਗਵੰਤ ਮਾਨ ਸਰਕਾਰ ਦੇ ਉਹਦੀਆਂ ਨੀਤੀਆਂ ਨੂੰ, ਉਹਦੇ ਕੰਮਾਂ ਨੂੰ ਵੇਖ ਕੇ ਲੋਕਾਂ ਨੇ ਉਹ ਤੇ ਮੋਹਰ ਲਾਈ ਹੈ।
aamadmiparty ਦੇ ਵਰਕਰਾਂ ਨੇ ਸਰਦੂਲਗੜ੍ਹ ਵਿੱਚ ਲੱਡੂ ਵੰਡ ਕੇ ਮਨਾਈ ਖੁਸ਼ੀ। ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਦੱਸਿਆ ਪਾਰਟੀ ਦੀਆਂ ਨੀਤੀਆਂ ਦੀ ਜਿੱਤ। ZAILDAR TV ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਆਮ ਆਦਮੀ ਪਾਰਟੀ ਹਲਕਾ ਸਰਦੂਲਗੜ੍ਹ ਦੇ ਵਰਕਰਾਂ ਵੱਲੋਂ ਤਰਨਤਾਰਨ ਦੀ ਜ਼ਿਮਨੀ ਚੋਣ ਵਿੱਚ ਪਾਰਟੀ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਹੋਈ ਜਿੱਤ ਨੂੰ ਲੈ ਕੇ ਸਰਦੂਲਗੜ੍ਹ ਸ਼ਹਿਰ ਦੇ ਰੋੜਕੀ ਚੌਂਕ ਵਿੱਚ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਇਸ ਮੌਕੇ ਗੁਰਮੇਲ ਸਿੰਘ ਭੰਮਾ, ਮੀਡੀਆ ਇੰਚਾਰਜ ਹਲਕਾ ਸਰਦੂਲਗੜ੍ਹ ਆਮ ਆਦਮੀ ਪਾਰਟੀ, ਹਰਦੇਵ ਸਿੰਘ ਉਲਕ ਤੇ ਹੋਰ ਪਾਰਟੀ ਵਰਕਰਾਂ ਵੱਲੋਂ ਆਪੋ ਆਪਣੇ ਵਿਚਾਰ ਸਾਂਝੇ ਕੀਤੇ ਗਏ। ਇਸ ਜਿੱਤ ਨੂੰ ਇਕੱਤਰ ਹੋਏ ਵਰਕਰਾਂ ਨੇ ਪਾਰਟੀ ਦੀਆਂ ਨੀਤੀਆਂ ਦੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਔਰ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਜਿੱਤ ਦੱਸਿਆ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਅੱਜ ਜੋ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਹੈ, ਉਹਦੀ ਜਿੱਤ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ, ਅਹੁਦੇਦਾਰਾਂ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਉਹ ਖੁਸ਼ੀ ਨੂੰ ਸਮਰਪਿਤ ਅੱਜ ਹਰ ਥਾਂ ਜਗ੍ਹਾ ਜਗ੍ਹਾ ਖੁਸ਼ੀ ਲੱਡੂ ਵੰਡ ਕੇ ਮਨਾਈ ਜਾ ਰਹੀ ਹੈ, ਕਿਤੇ ਭੰਗੜੇ ਪਾ ਕੇ ਮਨਾਈ ਜਾਂਦੀ ਹੈ। ਇਸੇ ਤਰ੍ਹਾਂ ਇਸੇ ਲੜੀ ਦੇ ਤਹਿਤ ਹਲਕਾ ਸਰਦੂਲਗੜ੍ਹ ਦੇ ਵਿੱਚ ਹਲਕਾ ਦੇ ਜਿੰਨੇ ਵਰਕਰ ਨੇ, ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਵੱਲੋਂ ਵੀ ਇੱਕ ਖੁਸ਼ੀ ਨੂੰ ਸਾਂਝਾ ਕਰਦਿਆਂ ਸਰਦੂਲਗੜ੍ਹ ਦੇ ਇੱਕ ਇਹ ਰੋੜਕੀ ਚੌਕ ਦੇ ਵਿੱਚ ਬਾਜ਼ਾਰ ਦੇ ਵਿੱਚ ਇੱਕ ਲੱਡੂ ਵੰਡ ਕੇ ਖੁਸ਼ੀ ਸਾਂਝੀ ਕੀਤੀ ਗਈ ਹੈ। ਔਰ ਇਹ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਦੀ ਜੇ ਤਰਨਤਾਰਨ ਦੀ ਜਿਹੜੀ ਚੋਣ ਹੈ, ਜਿਮਨੀ ਚੋਣ ਜਿੱਤੀ ਹੈ, ਭਾਰੀ ਮਾਰਜਨ ਦੇ ਨਾਲ ਜਿੱਤੀ ਹੈ। ਉੱਥੋਂ ਹਰਮੀਤ ਸਿੰਘ ਸੰਧੂ ਜੋ ਜਿੱਤੇ ਨੇ, ਉਹਨਾਂ ਦੀ ਇਹੀ ਹੈ ਵੀ ਭਗਵੰਤ ਮਾਨ ਸਰਕਾਰ ਦੇ ਉਹਦੀਆਂ ਨੀਤੀਆਂ ਨੂੰ, ਉਹਦੇ ਕੰਮਾਂ ਨੂੰ ਵੇਖ ਕੇ ਲੋਕਾਂ ਨੇ ਉਹ ਤੇ ਮੋਹਰ ਲਾਈ ਹੈ, ਕਿਉਂਕਿ 27 ਦੀਆਂ ਵੋਟਾਂ ਬਹੁਤ ਜਲਦੀ ਨੇੜੇ ਆ ਰਹੀਆਂ ਨੇ। ਲੋਕਾਂ ਦਾ ਵਿੱਚ ਇਹ ਸੀ ਰੁਝਾਨ ਵੀ ਇਹ ਇੱਕ ਸੈਮੀਫਾਈਨਲ ਹੈ, ਜਿਹੜਾ ਪਾਰਟੀ ਇੱਥੇ ਬਾਜੀ ਮਾਰ ਜੂ, ਉਹ 27 ਵੱਲ ਵੀ ਉਹਦਾ ਮਤਲਬ ਜਿਹੜਾ ਪਲੜਾ ਉਹ ਭਾਰੀ ਰਹੂਗਾ। ਉਸ ਚੀਜ਼ ਦੇ ਤਹਿਤ ਅੱਜ ਆਮ ਆਦਮੀ ਪਾਰਟੀ ਨੇ ਉਹ ਜਿਮਨੀ ਚੋਣ ਵੱਡੇ ਪੱਧਰ ਤੇ ਜਿੱਤੀ ਹੈ ਔਰ ਭਗਵੰਤ ਮਾਨ ਨੇ ਹਰ ਇੱਕ ਜਗ੍ਹਾ ਤੇ ਬੋਲ ਕੇ ਇਹੀ ਕਿਹਾ, ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਪਾਓ। ਇਸੇ ਕਰਕੇ ਲੋਕਾਂ ਨੇ ਉਹਨਾਂ ਦੀ ਵੋਟਾਂ ਨੂੰ, ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਹੈ।
ਇਹਨਾਂ ਨੇ ਜਿੱਤ ਕੇ ਇਹ ਸਾਬਤ ਕਰਤਾ ਕਿ ਪੰਜਾਬ ਦੇ ਵਿੱਚ ਜਿਹੜੇ 27 ਦੇ ਇਲੈਕਸ਼ਨ ਆਉਣਗੇ, ਉਹਦੇ ਵਿੱਚ ਇੱਕ ਵਾਰ ਫੇਰ ਸਰਦਾਰ ਭਗਵੰਤ ਸਿੰਘ ਮਾਨ ਜੀ ਬਾਜੀ ਮਾਰਨਗੇ।
ਸਾਰੇ ਮੇਰੇ ਵੀਰਾਂ ਨੂੰ, ਵੋਟਰ ਭਰਾਵਾਂ ਨੂੰ, ਸਰਦੂਲਗੜ੍ਹ ਦੇ ਜਿੰਨੇ ਵੀ ਸਾਡੇ ਐਮਸੀ ਹੈ ਜਾਂ ਸਾਡੇ ਵਰਕਰ ਹੈ, ਇੱਥੇ ਇਕੱਠੇ ਹੋਏ ਆ, ਲੱਡੂ ਵੰਡੇ ਆ, ਬਹੁਤ ਖੁਸ਼ੀ ਹੈ।
ਜਿਹੜੀ ਆਪਾਂ ਜਿੱਤ ਦੀ ਗੱਲ ਕਰਦੇ ਆਂ, ਜਿਵੇਂ ਮੇਰੇ ਤੋਂ ਪਹਿਲਾਂ ਵੀ ਸਾਡੇ ਪ੍ਰਧਾਨ ਜੀ ਨੇ ਵੀ ਦੱਸਿਆਗਾ ਵੀ ਆਮ ਹੀ ਇਹ ਧਾਰਨਾ ਸੀ, ਕਿਹਾ ਜਾਂਦਾ ਸੀ ਕਿ ਜੋ ਪਹਿਲਾਂ ਪਹਿਲਾਂ ਤਾਂ ਵੀ ਹਵਾ 'ਚ ਜਿੱਤ ਹੋ ਗਈ ਆਮ ਆਦਮੀ ਪਾਰਟੀ ਦੀ, ਹੁਣ ਪਤਾ ਲੱਗੂਗਾ ਵੀ ਜਿਵੇਂ ਆਪਾਂ ਕਹਿ ਦਈਏ ਵੀ ਕਹਿੰਦੇ ਸੀ ਇਹ ਫਾਈਨਲ ਰਾਊਂਡ ਹੈ, ਜਿਹੜੀ ਟੀਮ ਇੱਥੋਂ ਜਿੱਤੂਗੀ ਵੀ ਅੱਗੇ 27 ਦਾ ਉੱਤੇ ਪੂਰਾ ਅਸਰ ਪੈਣਾ। ਹੁਣ ਅੱਜ ਵਾਲੇ ਨਤੀਜੇ ਵੀ ਤੁਸੀਂ ਆਪ ਦੇਖ ਲਏ ਕਿ ਆਉਣ ਵਾਲਾ ਸੀ ਅੱਗੇ 27 ਦਾ ਵੀ ਹੈ। ਇਹ ਤਾਂ ਹੁਣ ਲੋਕਾਂ ਨੇ ਆਪ ਹੀ ਤੈਅ ਕਰਨਾ ਵੀ ਕੀ ਹੋਣਾ। ਪਰ ਇੱਕ ਗੱਲ ਹੈ, ਮੈਂ ਇੱਥੇ ਪੰਜਾਬ ਦੇ ਲੋਕਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਸਾਰਿਆਂ ਨੂੰ, ਕਿਉਂਕਿ ਲੋਕ ਆ ਜਿਹੜੇ ਸਾਡੇ ਬਹੁਤ ਸਮਝਦਾਰੀ ਨਾਲ ਹੁਣ ਅੱਗੇ ਵਾਲਾ ਜੋ ਢਾਂਚਾ ਹੈ ਉਹਨੂੰ ਵਿਉਂਤਬੰਦੀ ਤਿਆਰ ਕਰਦੇ ਆ, ਕਿਉਂਕਿ ਹੁਣ ਜੋ ਲੋਕ ਹੈ ਹੁਣ ਕਿਸੇ ਨੂੰ ਕਿਸੇ ਪਿੱਛੇ ਕੱਟੜਤਾ ਨਹੀਂ ਹੈ, ਸਾਰੇ ਲੋਕ ਕੰਮ ਦੇਖ ਕੇ ਹੁਣ ਵੋਟਾਂ ਪਾਉਂਦੇ ਆ। ਜਿਵੇਂ ਕਿ ਪਹਿਲਾਂ ਬਹੁਤ ਹੁਣ ਪ੍ਰਚਾਰ ਕੀਤਾ ਗਿਆ ਸੀ ਕਿ ਜੀ ਇਹਨਾਂ ਨੇ ਧੱਕੇ ਕਰਤੇ, ਇਹ ਕਰਤਾ, ਉਹ ਕਰਤਾ, ਪਰ ਜਿਹੜੀ ਇੱਕ ਗੱਲ ਸੀ, ਸਾਡਾ ਉੱਥੇ ਜੋ ਚੋਣ ਪ੍ਰਚਾਰ ਚੱਲਦਾ ਸੀ, ਸਾਡੇ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਅਸੀਂ ਆਪਦੇ ਜੋ ਹੁਣ ਤੱਕ ਦੇ ਜ਼ਖਮ ਹੁੰਦੇ ਆ ਉਹਨਾਂ ਦਾ ਆਧਾਰ ਲੈ ਕੇ ਅੱਗੇ ਜਾਵਾਂਗੇ ਲੋਕਾਂ 'ਚ ਤੇ ਵੋਟਾਂ ਮੰਗਾਂਗੇ। ਉਹ ਲੋਕਾਂ ਦੀ ਮਰਜ਼ੀ ਹੈ, ਜੇ ਉਹਨਾਂ ਨੂੰ ਚੰਗਾ ਲੱਗੂ ਤਾਂ ਸਾਨੂੰ ਵੋਟਾਂ ਪਾ ਕੇ ਸਾਡਾ ਕੈਂਡੀਡੇਟ ਜਿਤਾ ਦੇਣਗੇ, ਜੇਕਰ ਨਹੀਂ ਪਾਉਣਗੇ ਤਾਂ ਵੀ ਉਹਨਾਂ ਦਾ ਸਿਰ ਮੱਥੇ ਹੈ। ਮੈਂ ਸਾਰੇ ਸਾਡੇ ਤਰਨਤਾਰਨ ਦੇ ਜਿੰਨੇ ਵੀ ਸਾਡੇ ਵੋਟਰ ਵੀਰ ਸੀ, ਇਲਾਕਾ ਵਾਸੀ, ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਤੇ ਖਾਸ ਮੈਂ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਕਿ ਜੇ ਇਹ ਕਹਿ ਦਈਏ ਵੀ ਅਸੀਂ ਹੁਣ ਉਹਨਾਂ ਦੀ ਮੂੰਹੋਂ ਵਡਿਆਈ ਨਹੀਂ, ਹੁਣ ਤਾਂ ਜੇ ਆਪਾਂ ਕਹਿ ਦਈਏ ਉਹਨਾਂ ਦਾ ਰਿਕਾਰਡ ਹੀ ਆਪ ਬੋਲਦਾ। ਜਿੱਥੇ ਵੀ ਜਾਂਦੇ ਨੇ, ਪਹਿਲਾਂ ਜੋ ਜਿਮਨੀ ਚੋਣਾਂ ਹੋਈਆਂ ਜਾਂ ਹੋਰ ਵੀ ਜੋ ਚੋਣਾਂ ਨੇ, ਉਹਨਾਂ ਦੀ ਡਿਊਟੀ ਲੱਗਦੀ ਆ, ਉਹ ਬਹੁਤ ਸੋਹਣੇ ਨਤੀਜੇ ਆਪਣੇ ਉੱਤੇ ਦਿਖਾਉਂਦੇ ਆ। ਜਿਹੜੇ ਏਰੀਏ 'ਚ ਉਹਨਾਂ ਦੀ ਇਸ ਵਾਰ ਵੀ ਡਿਊਟੀ ਲਾਈ ਗਈ ਸੀ, ਇੱਥੋਂ ਅੱਜ ਤੱਕ ਕਦੇ ਹੋਰ ਕਿਸੇ ਦੀ ਵੋਟ ਨਹੀਂ ਵਧੀ ਸੀ। ਐਮਐਲਏ ਸਾਹਿਬ ਨੇ ਆਪਣੀ ਮਿਹਨਤ ਸਦਕਾ ਵੋਟ ਵਧਾਈ ਹੈ ਤੇ ਅਸੀਂ ਸਾਰੇ ਸਾਡੇ ਵੀਰ ਜਿਹੜੇ ਇੱਥੇ ਖੜੇ ਨੇ, ਵੀਰ ਭਰਾਵਾਂ ਨੇ ਸਾਰਿਆਂ ਨੇ ਇੱਥੇ ਤਰਨਤਾਰਨ ਜਾ ਕੇ ਆਪਣੀ ਡਿਊਟੀ ਨਿਭਾਈ ਹੈ। ਮੈਂ ਸਾਰੇ ਸਾਡੇ ਜੋ ਯੋਧੇ ਆ, ਇਹਨਾਂ ਦੇ ਸਾਰਿਆਂ ਦਾ ਭਰਾਵਾਂ ਦਾ ਧੰਨਵਾਦ ਕਰਦਾ ਕਿ ਉੱਥੇ ਜਾ ਕੇ ਆਪਣਾ ਜੋ ਯੋਗਦਾਨ ਪਾਇਆ, ਉਸ ਨੂੰ ਪਰਮਾਤਮਾ ਨੇ ਰੰਗ ਭਾਗ ਲਾਏ ਤੇ ਅਸੀਂ ਅੱਗੇ ਵੀ ਸਾਰੇ ਇਲਾਕਾ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਇਹ ਯਕੀਨ ਦਿਵਾਉਣੇ ਆ ਕਿ ਜਿੰਨਾ ਵੀ ਹੋ ਸਕਿਆ ਅਸੀਂ ਸੱਚ ਦੇ ਰਾਹ ਤੇ ਚੱਲ ਕੇ ਆਪਣੀ ਸੇਵਾ ਕਰਾਂਗੇ। ਹੋ ਸਕਦਾ ਕੰਮ ਘੱਟ ਵੀ ਹੋ ਜਾਣ, ਪਰ ਕੰਮ ਹੈ ਜਿਹੜੇ ਸਾਡੇ ਸੱਚਾਈ ਦੇ ਆਧਾਰ ਤੇ ਹੋਣਗੇ, ਕਿਸੇ ਨਾਲ ਉੱਚ ਨੀਚ ਨਹੀਂ ਹੋਊ, ਭਾਈਚਾਰਾ ਬਣਾ ਕੇ ਰੱਖਾਂਗੇ। ਧੰਨਵਾਦ ਜੀ।
ਤੁਸੀਂ ਵੇਖ ਰਹੇ ਸੀ ZAILDAR TV ਦੀ ਵਿਸ਼ੇਸ਼ ਰਿਪੋਰਟ।